ਅਮਰitsar ਦੇ ਵਿੱਚ ਪੰਜਾਬ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਅੱਧੀ ਰਾਤ ਗੋਲੀਬਾਰੀ ਹੋਈ ਹੈ ਇਸ ਗੋਲੀਬਾਰੀ ਦੇ ਵਿੱਚ ਇੱਕ ਬਦਮਾਸ਼ ਟੇਰ ਹੋ ਗਿਆ ਯਾਨੀ ਕਿ ਇੱਕ ਬਦਮਾਸ਼ ਦਾ ਪੁਲਿਸ ਨੇ ਇਨਕਾਊਂਟਰ ਕੀਤਾ ਤਾਂ ਉਸ ਦੀ ਮੌਤ ਹੋ ਗਈ ਬਹੁਤ ਵੱਡੀ ਖਬਰ ਹੈ ਪੰਜਾਬ ਨਾਲ ਜੁੜੀ ਹੋਈ ਦੂਜੇ ਪਾਸੇ ਹੋਰ ਜ਼ਿਲ੍ਹੇ ਦੇ ਵਿੱਚ ਵੀ ਇਨਕਾਊਂਟਰ ਦੀ ਖਬਰਾਂ ਪੂਰੀ ਜਾਣਕਾਰੀ ਦੇਵਾਂਗੇ ਪਰ ਪਹਿਲਾਂ ਅਮਰitsar ਦੀ ਗੱਲ ਕਰਾਂਗੇ ਅਮਰitsar ਦੇ ਵਿੱਚ ਬਦਮਾਸ਼ਾਂ ਅਤੇ ਪੰਜਾਬ ਪੁਲਿਸ ਦੇ ਵਿਚਕਾਰ ਇਨਕਾਊਂਟਰ ਹੋਇਆ ਹੈ ਯਾਨੀ ਕਿ ਮੁਕਾਬਲਾ ਹੋਇਆ ਇਸ ਮੁਕਾਬਲੇ ਵਿੱਚ ਇੱਕ ਬਦਮਾਸ਼ ਦੀ ਗੋਲੀ ਵੱਜਣ ਦੇ ਨਾਲ ਮੌਤ ਹੋ ਗਈ ਹੈ ਸੋ ਮੌਕੇ ਤੇ ਅੰਮ੍ਰਿਤਸਰ ਦੇ ਸੀਨੀਅਰ ਪੁਲਿਸ ਅਫਸਰ ਵੀ ਪਹੁੰਚ ਚੁੱਕੇ ਸੀ ਆ ਤਸਵੀਰਾਂ ਦਿਖਾ ਰਹੇ ਹਾਂ ਅੱਧੀ ਰਾਤ ਨੂੰ ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲੀਆਂ ਨੇ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਕਤਲ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਨੂੰ ਜਿਹੜੇ ਸੀ ਬਦਮਾਸ਼ਾਂ ਦੀ ਪਾਲਸੀ ਲਗਾਤਾਰ ਕੀਤੀ ਜਾ ਰਹੀ ਸੀ ਕਿ ਆਖਰ ਕਿਹੜੇ ਬਦਮਾਸ਼ ਨੇ ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਉਹ ਲੋੜਿੰਦੇ ਸੀ ਪੁਲਿਸ ਇਹਨਾਂ ਦੇ ਉੱਤੇ ਸਖਤੀ ਕਰਦੀ ਨਜ਼ਰ ਆ ਰਹੀ ਸੀ ਸੋ ਪੁਲਿਸ ਵੱਲੋਂ ਕੇਂਦਰੀ ਜੇਲ੍ਹ ਤੋਂ ਜ਼ਮਾਨਤ ਉੱਤੇ ਬਾਹਰ ਆਏ ਹਰਜਿੰਦਰ ਸਿੰਘ ਉਰਫ ਹੈਰੀ ਦਾ ਇਨਕਾਊਂਟਰ ਕਰ ਦਿੱਤਾ ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਮੁਕਾਬਲੇ ਦੌਰਾਨ ਮੁਲਜ਼ਮ ਜ਼ਖਮੀ ਹੋ ਗਿਆ ਸੀ ਇਲਾਜ ਲਈ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਸੀ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਪੁਲਿਸ ਨੇ ਦੱਸਿਆ ਕਿ ਇਸ ਦਾ ਇੱਕ ਸਾਥੀ ਮੌਕੇ ਤੋਂ ਫਰਾਰ ਹੋ ਗਿਆ ਜਿਸ ਦਾ ਨਾਮ ਸਨੀ ਦੱਸਿਆ ਜਾ ਰਿਹਾ ਹੈ ਅਤੇ ਉਹ ਅਟਾਰੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਸੋ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੀਪ ਉਮਰ 32 ਸਾਲ ਦੇ ਕਰੀਬ ਹੈ ਇਸ ਖਿਲਾਫ 5 ਕਰੀਬ ਮਾਮਲੇ ਵਕਮਕ ਥਾਣਿਆਂ ਦੇ ਵਿੱਚ ਦਰਜ ਦੱਸੇ ਜਾ ਰਹੇ ਨੇ ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਇਹਨਾਂ ਦੇ ਬਾਹਰ ਬੈਠੇ ਬਦਮਾਸ਼ਾਂ ਦੇ ਨਾਲ ਸਬੰਧ ਦੱਸੇ ਨੇ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਹਥਿਆਰਾਂ ਦੀ ਖੇਪ ਮੰਗਵਾਉਂਦੇ ਸਨ ਇਹ ਵੀ ਦੋਸ਼ ਇਹਨਾਂ ਤੇ ਲੱਗਿਆ ਪੁਲਿਸ ਨੇ ਜੋ ਖੁਲਾਸੇ ਕੀਤੇ ਨੇ ਸੋ ਇਹਨਾਂ ਕੋਲੋਂ ਪਿਸਤੌਲ ਬਰਾਮਦ ਹੋਣ ਦੀ ਖਬਰ ਹੈ ਸੋ ਮੁਲਜ਼ਮ ਦੇ ਪੁਰਾਣੇ ਗੈਂਗ ਦੇ ਵਿਦੇਸ਼ੀ ਸੰਪਰਕ ਬੇਨਕਾਬ ਹੋਏ ਨੇ ਇਹ ਵੀ ਪੁਲਿਸ ਨੇ ਦੱਸਿਆ ਸੋ ਜੋ ਜੋ ਪੁਲਿਸ ਨੇ ਜਾਣਕਾਰੀ ਦਿੱਤੀ ਅਸੀਂ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ ਬਦਮਾਸ਼ਾਂ ਤੇ ਪੁਲਿਸ ਵਿਚਕਾਰ ਮੁਕਾਬਲਾ ਹੋਇਆ ਅੱਜ ਉਸ ਵਿੱਚ ਇੱਕ ਬਦਮਾਸ਼ ਦੀ ਮੌਤ ਹੋ ਗਈ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਦੇਰ ਰਾਤ ਗੋਲੀਆਂ ਚੱਲੀਆਂ ਨੇ ਸਾਡੇ ਜਿਹੜੇ ਇਨਚਾਰਜ ਨੇ ਐਸਏ ਬਲਵਿੰਦਰ ਸਿੰਘ ਇਨਚਾਰਜ ਐਂਟੀ ਗੈਂਗਸਟਰ ኦਪਰੇਸ਼ਨਲ ਯੂਨਿਟ ਕਮਿਸ਼ਨਰਟ ਅਫਰ ਸਰ ਦੇ ਵਿੱਚ ਉਹਨਾਂ ਨੂੰ ਇਤਲਾਹ ਮਿਲੀ ਸੀ ਅੱਜ ਸ਼ਾਮ ਲੇਟ ਇਵਨਿੰਗ ਦੇ ਵਿੱਚ ਕਿ ਜਿਹੜਾ ਇੱਕ ਬੰਦਾ ਹੈਗਾ ਉਹ ਜਿਹੜਾ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ ਜੇਲ ਤੋਂ ਹੁਣ ਥੋੜੇ ਦਿਨ ਪਹਿਲਾਂ ਆਇਆ ਤੇ ਉਹ ਉਹਦੇ ਕੋਲ ਮਾਰੂ ਹਥਿਆਰ ਨੇ ਲੀਥਲ ਤੇ ਸੁਵਿਸਟਿਕੇਟਡ ਵੈਪਨ ਨੇ ਉਹ ਕੋ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ ਜਿਹਦੇ ਕਿ ਗੈਂਗਸਟਰਸ ਤੇ ਜਿਹੜੇ ਫੋਰਨ ਬੇਸਡ ਕੈਨਸਰ ਤੇ ਆਈਐਸਆਈ ਦੇ ਨਾਲ ਸੰਬੰਧ ਨੇ ਔਰ ਬੇਸਿਕਲੀ ਉਹਦੇ ਕੋ ਜਿਹੜੇ ਸਫਿਸਟੀਕੇਟਡ ਵੈਪਨ ਨੇ ਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ ਉਹ ਜਿਹੇ ਵੈਪਨ ਹੋ ਸਕਦੇ ਨੇ ਸੋ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਇੱਥੇ ਜਿਹੜੇ ਟੀ ਪੁਆਇੰਟ ਦੇ ਉੱਤੇ ਆਪਾਂ ਖੜੇ ਆ ਲਿੰਕ ਰੋਡ ਦੇ ਉੱਤੇ ਉਥੇ ਨਕਲ ਆਇਆ ਹੋਇਆ ਸੀ ਪਹਿਲਾਂ ਕਾਫੀ ਗੱਡੀਆਂ ਨਿਕਲਦੀਆਂ ਰਹੀਆਂ ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ ਉਹਨਾਂ ਨੂੰ ਉਹਨਾਂ ਨੇ ਰੋਕਿਆ ਤੇ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਨੇਚਰਲ ਟਰਨ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗੇ ਉਹ ਪੁਲਿਸ ਦੇ ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ ਤੇ ਪੁਲਿਸ ਨੇ ਫਿਰ ਹਵਾ ਚ ਫਾਇਰ ਕੀਤੇ ਵਾਰਨ ਕੀਤਾ ਉਹਨਾਂ ਨੂੰ ਕਿ ਉਹ ਆਪਣੇ ਆਪ ਨੂੰ ਸਰੈਂਡਰ ਕਰਨ ਰੋਕਣ ਪਰ ਉਹ ਫਿਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ ਚਾਰ ਰਾਉਂਡਸ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ ਉਹ ਸਾਡੇ ਗ੍ਰੈਡ ਪੁਲਿਸ ਦੀ ਗੱਡੀ 'ਚ ਵੀ ਲੱਗਿਆ ਉਹਦੇ 'ਚ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ਇਹ ਐਸਏਆਈ ਵੱਲੋਂ ਫਾਇਰ ਕੀਤੇ ਗਏ ਉਹਦੇ ਜਿਹੜਾ ਇੱਕ ਮੁਲਜ਼ਮ ਸੀਗਾ ਜਿਹਦੀ ਬਾਅਦ 'ਚ ਪਛਾਣ ਜੜੀ ਹੈ ਉਹ ਹਰਜਿੰਦਰ ਏਲੀਅਸ ਹਰੀ ਜੱਜ ਜਿਹੜਾ ਮਹਿਲਾ ਹੈਗਾ ਉਹਦੇ ਮੁਕੰਮure ਦਾ ਉਹਦਾ ਉਹਦੇ ਵੱਲੋਂ ਪਛਾਣ ਕੀਤੀ ਗਈ 32 ਸਾਲ ਦੀ ਉਮਰ ਹੈ ਪੁਰਾਣੇ 5 ਕੇਸ ਦਰਜ ਨੇ ਤੇ ਹੁਣ ਪਤਾ ਲੱਗਿਆ ਜੋ ਰਿਕਾਰਡ ਫੋਲਿਆ ਗਿਆ ਜੋ ਕਿ ਉਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ ਉਹ ਇਥੇ ਇੰਜਰਡ ਹੋ ਗਿਆ ਸੀਗਾ ਉਹਦੇ ਥੋੜਾ ਬਹੁਤਾ ਜੋ ਬਿਆਨ ਉਹ ਤੋਂ ਲੈ ਸਕੇ ਤੇ ਤਲਾਸ਼ੀ ਤੋਂ ਪਤਾ ਲੱਗਿਆ ਤੇ ਦੂਜਾ ਮੁੰਡਾ ਜਿਹੜਾ ਪਿਛਲਾ ਉਹ ਭੱਜਣ ਚ ਕਾਮਯਾਬ ਹੋ ਗਿਆ ਉਹਦੇ ਪਿੱਛੇ ਐਸਆਈ ਨੇ ਜਾ ਕੇ ਜਿਵੇਂ ਆ ਖੇਤ ਨੇ ਉੱਥੇ ਜਾ ਕੇ ਵੀ ਫਾਇਰ ਕੀਤੇ ਤੇ ਉਹ ਮਟੋਕ ਭਜਨ ਚ ਕਾਮਯੋਗ ਹੋਏ ਪਰ ਦੋਨਾਂ ਦੇ ਜਿਹੜੇ ਵੈਪਨ ਨੇ ਇੱਕ ਗਲੌਕ ਪਿਸਟਲ ਤੇ ਜਿਹੜਾ 9mm ਹੈ ਤੇ ਇੱਕ 30 ਬੋਰ ਦਾ ਪਿਸਟਲ ਤੇ ਲਾਈਵ ਰਾਉਂਡਸ ਦੋਨਾਂ ਦੇ ਵਿਦ ਮੈਗਜ਼ੀਨ ਇੱਕ ਮੋਟਰਸਾਈਕਲ ਬਰਾਮਦ ਹੋਇਆ ਮੌਕੇ ਤੋਂ ਜਿਹੜਾ ਹਰਜਿੰਦਰ ਹੈਰੀ ਹੈ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਸੀ ਔਰ ਡਾਕਟਰਸ ਉਹਦੇ ਜੇਰੇ ਇਲਾਜ ਉੱਥੇ ਉਹਨੂੰ ਪਤਾ ਲੱਗਿਆ ਕਿ ਸ਼ਾਇਦ ਉਹਦੀ ਮੌਤ ਹੋ ਗਈ ਹੈ ਤੇ ਇਹ ਬੰਦਾ ਜਿਹੜਾ 11 ਸਤ ਨੂੰ ਐਸ ਪਰ ਰਿਕਾਰਡ 7 ਸਤ 11 ਸੌਰੀ 7 ਨਵੰਬਰ ਨੂੰ ਹੀ ਜੇਲ੍ਹ ਤੋਂ ਆਇਆ ਉੱਥੇ ਇਹਨੇ ਕਾਫੀ ਆਪਣਾ ਜੋ ਪਤਾ ਲੱਗਿਆ ਕਿ ਕਾਫੀ ਮਾਰ ਲੇ ਫੋਰਨ ਬੇਸ ਗੈਂਗਸਟਰਸ ਤੇ ਜਿਹੜੇ ਆਈਐਸਆਈ ਨਾਲ ਵੀ ਇਹਦੇ ਲਿੰਕ ਸਾਬਤ ਹੋਏ ਆ ਜਿਹੜਾ ਮੋਬਾਈਲ ਇੱਕ ਮੌਕੇ ਤੋਂ ਮਿਲਿਆ ਉਹਨੂੰ ਅਸੀਂ ਫਰੈਂਸਿਕ ਤੇ ਤਾਂ ਨਹੀਂ ਭੇਜ ਸਕੇ ਕਿਉਂਕਿ ਟੂ अर्ਲੀ ਹੈ ਪਰ ਜਿੰਨਾ ਕੋ ਦੀ ਬੇਅਰ ਪ੍ਰੀਲੀਮਰੀ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਚ ਕਾਫੀ ਵਰਚੁਅਲ ਨੰਬਰ ਤੇ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਆਏ ਨੇ ਤੇ ਇਹ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਬਾਰਡਰ ਦੇ ਉੱਤੋਂ ਇਹਦੀ ਆਮਦ ਰਫਤ ਸਗੀ ਕਾਫੀ ਤੇ ਉੱਥੋਂ ਹੀ ਇਹ ਜਿਹੜੇ ਵੈਪਨ ਵਗੈਰਾ ਲੈ ਕੇ ਆਇਆ ਇਹਦੇ ਚ ਅੱਗੇ ਤਫਤੀਸ਼ ਜਾਰੀ ਹੈ ਔਰ ਸਾਨੂੰ ਉਮੀਦ ਹੈ ਕਿ ਇਹਦੇ ਚ ਹੋਰ ਵੀ ਜਿਹੜੇ ਇੱਕ ਜਿਹੜਾ ਨਾਲ ਦਾ ਬੰਦਾ ਉਹਦਾ ਜਿੰਨਾ ਪਤਾ ਲੱਗਿਆ ਵੀ ਸਨੀ ਕੋਟਾਰੀ ਦਾ ਦੱਸ ਰਿਆ ਸੀਗਾ ਹਜੇ ਪੂਰਾ ਉਹਦਾ ਐਡਰੈਸ ਵਗੈਰਾ ਨਹੀਂ ਪਤਾ ਲੱਗਿਆ ਕਿਉਂਕਿ ਇੰਜਰਡ ਸੀਗਾ ਬੰਦਾ ਇਹ ਤੋਂ ਜਿੰਨੀ ਗੱਲ ਪਤਾ ਲੱਗ ਸਕੀ ਜਿੰਨੀ ਸੱਚ ਹੈ ਕਿ ਉਹ ਕੀ ਹੈ ਉਹਦੀ ਆਇਡੈਂਟੀਫਿਕੇਸ਼ਨ ਵੀ ਕਰਾਂਗੇ ਆਪਾਂ ਔਰ ਬਾਕੀ ਇਹਦੀ ਜਿਹੜੀ ਹੋਰ ਬੈਕਵਰਡ ਫਾਰਵਰਡ ਲਿੰਕੇਜਸ ਕਿ ਕਿੱਦਾਂ ਇਹਦੇ ਜੇਲ੍ਹ ਦੇ ਵਿੱਚੋਂ ਬਣੇ ਕਿ ਕਿਸ ਤਰ੍ਹਾਂ ਫੋਰਨ ਬੇਸ ਗੈਂਗਸਟਰ ਨਾਲ ਜਿਹੜੇ ਸੰਬੰਧ ਬਣ ਬਣੇ ਤੇ ਬਾਕੀ ਆਈਐਸਆਈ ਨਾਲ ਜਾਂ ਪਾਕਿਸਤਾਨ ਬੇਸ ਸਮਗਲਰਸ ਨਾਲ ਕਿੱਦਾਂ ਇਹ ਟੱਚ ਹੋਇਆ ਉਹ ਸਾਰੀਆਂ ਚੀਜ਼ਾਂ ਇੰਪੋਰਟੈਂਟ ਹੈ ਤੇ ਇਹਦੇ ਚ ਜਿਹੜੇ ਸਾਡੇ ਸੀਨੀਅਰ ਆਫਿਸਰਸ ਨੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਇਹਨਾਂ ਦੇ ਸਾਰੇ ਦੇ ਸੁਪਰਵਾਈਜ਼ਨ ਦੇ ਵਿੱਚ ਅਗੇ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾਏਗੀ ਅੱਛਾ ਸਰ ਇਹ ਕਿਲ ਟਾਰਗੇਟ ਕਿਲਿੰਗ ਕਿਹਨੂੰ ਮਾਰਨਾ ਸੀ ਕੁਝ ਗਲਤ ਸੀ ਇਹ ਪਤਾ ਲੱਗਿਆ ਜੀ ਕੋਈ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜ ਕੱਲ੍ਹ ਜੇ ਦੋ ਲੀਥਲ ਵੈਪਨ ਦੇਖੋ ਇੱਕ ਗਲੌਕ ਬਿਲਕੁਲ ਬੜੀ ਨਵਾਂ ਸਫਿਸਟੀਕੇਟਡ ਤੇ ਬੜਾ ਬ੍ਰਾਂਡ ਨਿਊ ਇਹ ਪਿਸਟਲ ਸੀ 9mm ਦਾ ਰਾਉਂਡ ਵੀ ਇਹਨਾਂ ਕੋ ਕਾਫੀ ਚਲਾਉਣ ਤੋਂ ਬਾਅਦ ਵੀ ਲਾਈਵ ਬਡੇ ਮਿਲੇ ਆ ਤੇ 30 ਬੋਰ ਦਾ ਜਿਹੜਾ ਪਿਸਟਲ ਹੈ ਸਟਾਰ ਪਿਸਟਲ ਉਹ ਵੀ ਬੜਾ ਲੀਥਲ ਹੈਗਾ ਸੈਮੀ ਆਟੋਮੈਟਿਕ ਬੜਾ ਮਤਲਬ ਮੈਂ ਸਮਝਦਾ ਕਿ ਕਾਫੀ ਇਹਨੂੰ ਲੀਥਲ ਕਹਿ ਸਕਦੇ ਆ ਟਾਰਗੇਟ ਕਿਨੂੰ ਟਾਰਗੇਟ ਅਜੇ ਕਲ ਕਲੀਅਰ ਨਹੀਂ ਹੋਈ ਪਰ ਡੈਫੀਨਿਟਲੀ ਜਿਹੜਾ ਇਹ ਕੰਮ ਤਾਂ ਇਸੇ ਤੇ ਹੀ ਨਿਕਲੇ ਹੋਏ ਸੀਗੇ ਕਿਉਂਕਿ ਇਕਦਮ ਜੇਲ੍ਹ ਤੋਂ ਆ ਕੇ ਤੇ ਨਹੀਂ ਜਲਦੀ ਸਫਿਸਟੀਕੇਟਡ ਵੈਪਨ ਮਿਲ ਗਏ ਬਾਹਰਲੇ ਵਰਚੁਅਲ ਨੰਬਰਸ ਦਾ ਬੰਦਾ ਇਨ ਟੱਚ ਹੋ ਗਿਆ ਤੇ ਸਾਨੂੰ ਜਿਹੜੀ ਲੱਗਦਾ ਕਿ ਜਿੰਨੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ ਔਥੈਂਟਿਕ ਸਿਗੀ ਤੇ ਤਾਂ ਹੀ ਤੁਸੀਂ ਦੇਖੋ ਜਿਹੜਾ ਬੰਦਾ ਇੰਨਾ ਰਿਟੈਲੀਏਟ ਕਰਦਾ ਪੁਲਿਸ ਨੂੰ ਨਹੀਂ ਤਾਂ ਆਮ ਮੁਜ਼ਮ ਜਦੋਂ ਪੁਲਿਸ ਰੋਕਦੀ ਹੈ ਜਾਂ ਵਾਰਨ ਕਰਦੀ ਹੈ ਤੇ ਉਹਦੇ ਚ ਆਮ ਲੋਕ ਸਰੈਂਡਰ ਕਰ ਜਾਂਦੇ ਆ ਤੋਂ ਮੈਨੂੰ ਲੱਗਦਾ ਕਿ ਡੀਪਰ ਗੱਲ ਹੈਗੀ ਇਹਦੇ ਚ ਜਿਹੜੀ ਲੁਕੋਣਾ ਚਾਹੁੰਦੇ ਸੀ ਔਰ ਜਿਸ ਨਾਲ ਐਮਬੋਲਡਨ ਹੋਏ ਹੋਏ ਸੀ ਸਰ ਇਹ ਕਿਵੇਂ ਕਿਰੇ ਕਿਰੇ ਗੈਂਗਸਟਰ ਨਾਲ ਲਿੰਕ ਸੀ ਫੋਰਨ ਬੇਸਡ ਉਹ ਅਸੀਂ ਦੇਖ ਰਹੇ ਹਾਂ ਜੀ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਵਿੱਚ ਵਰਚੁਅਲ ਨੰਬਰ ਜਿਹੜੇ ਆਏ ਨੇ ਉਹ ਇਹ ਗੱਲ ਨੂੰ ਪ੍ਰੂਫ ਕਰਦੇ ਕਿ ਜਿਹੜੀ ਇਨਫੋਰਮੇਸ਼ਨ ਪੁਲਿਸ ਕੋਲ ਆਈ ਸੀ ਉਹ ਔਥੈਂਟਿਕ ਸੀਗੀ ਉਹਨੂੰ ਮਤਲਬ ਇੱਕ ਜਿਹੜੀ ਡਿਜੀਟਲ ਤੇ ਟੈਕਨੋਲੋਜੀਕਲ ਐਵੀਡੈਂਸ ਹੈ ਝੂਠ ਨਹੀਂ ਬੋਲਦੀ ਤੋ ਸਾਰੇ ਇਹਦੀ ਲੋਕੇਸ਼ਨਸ ਵਗੈਰਾ ਅਸੀਂ ਪਿਛਲਾ ਸਾਰਾ ਦੇਖਾਂਗੇ ਕਿ ਕਿੱਥੇ ਕਿੱਥੇ ਜਾਂਦਾ ਰਿਹਾ ਕਿਹੜੇ ਕਿਹੜੇ ਬੰਦਿਆਂ ਨੂੰ ਕੰਟੈਕਟ ਕੀਤਾ ਸਰ 7 ਨਵੰਬਰ ਤੋਂ ਅੱਜ ਮੈਸ 10 ਦਿਨ ਹੋਏ ਤੇ 10 ਦਿਨਾਂ ਚ ਡਾ ਨੈਟਵਰਕ ਕਿਵੇਂ ਸਟੈਬਲਿਸ਼ ਹੋ ਗਿਆ ਨੈਟਵਰਕ ਇਦਾਂ ਹੁੰਦਾ ਨਹੀਂ ਜੇਲ੍ਹ ਚ ਜਦੋਂ ਬੰਦਾ ਬਾਰ-ਬਾਰ ਜਾਂਦਾ ਪਹਿਲਾਂ ਵੀ ਰਿਹਾ ਫਿਰ ਬਾਹਰ ਆਉਂਦਾ ਉਥੇ ਅੰਦਰ ਹੀ ਗੱਲਬਾਤ ਹੋ ਜਾਂਦੀ ਹੈ 10 ਦਿਨ ਤਾਂ ਬਹੁਤ ਹੁੰਦੇ ਨੇ ਬੰਦਾ ਜਦੋਂ ਬਾਹਰ ਆਉਂਦਾ ਜੇ ਪਹਿਲਾਂ ਹੀ ਸਟੈਬਲਿਸ਼ ਹੋਏ ਕੰਟੈਕਟ ਉਹਨਾਂ ਕਰਕੇ ਤੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਇਹ ਫਾਸਟ ਮੂਵਿੰਗ ਵਰਲਡ ਹੈਗਾ ਸਾਡਾ ਔਰ ਡਰੋਨ ਰਾਹੀਂ ਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਕਿਵੇਂ ਸਮਾਨ ਹੁੰਦਾ ਉਸ ਤਰ੍ਹਾਂ ਨਾ ਇਹਨਾਂ ਦੇ ਐਸਟੈਬਲਿਸ਼ ਹੋ ਗਏ ਕੰਟੈਕਟਸ ਔਰ ਜਿਹੜੀ ਟੈਕਨੋਲੋਜੀ ਦਾ ਮਿਸਯੂਜ਼ ਜਿੱਦਾਂ ਆਪਾਂ ਕਰਦੇ ਆਂ ਵਰਚੁਅਲ ਨੰਬਰ ਦਾ ਸੋਸ਼ਲ ਮੀਡੀਆ ਪਲੈਟਫਾਰਮ ਦਾ ਉਹ ਉਹਦਾ ਫਾਇਦਾ ਲੈਂਦੇ ਆ ਅੱਜਕੱਲ ਮਲਜ਼ਮ ਅੱਛਾ ਸਰ ਇਹ ਜੀਐਲ ਕਿਸ ਮੁਕਦਮੇ ਚ ਗਿਆ ਸੀ ਉਹ ਅਲੱਗ-ਅਲੱਗ ਮੁਕਦਮੇ ਜੀ ਕੋ ਪਠਾਨਕੋਟ ਦੇ ਅਲੱਗ-ਅਲੱਗ ਸਾਡੇ ਕਮਿਸ਼ਨਰੇਟ ਦੇ ਵੀ ਹੈਗੇ ਆ ਤੇ ਉਹ ਅਸੀਂ ਸਾਰੀਆਂ ਡਿਟੇਲਾਂ ਹੁਣੀ ਕਢਾ ਰਹੇ ਆ ਪੰਜ ਮੁਕਦਮੇ ਦੇ ਚ ਪਾਇ ਜਿਹੜੀ ਆਈਡੀ ਅਸੀਂ ਦੇਖੀ ਹੈ ਇਮੀਡੀਏਟਲੀ ਉਹਦੇ ਚ ਇਹ ਪਤਾ ਲੱਗਿਆ ਜੀ ਸਰ ਪਿਛਲੇ ਦਿਨੀ ਜੋ ਅੰਮ੍ਰਿਤਸਰ ਚ ਵਾਰਦਾਤਾਂ ਹੋਈਆਂ ਉਹਨਾਂ ਚ ਵੀ ਕੋਈ ਇਸ ਦਾ ਹੱਥ ਹੈ ਦੇਖੋ ਉਹ ਅਜੇ ਕਹਿਣਾ ਮੁਸ਼ਕਲ ਹੈ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਸਾਨੂੰ ਉਮੀਦ ਹੈ ਕਿ ਜਲਦੀ ਅਸੀਂ ਉਹ ਵੀ ਟਰੇਸ ਹੋ ਜਾਣਗੇ ਸਾਰੇ ਅਕਿਊਜ਼ਡ ਥੋੜੇ ਜਣ ਜੀ ਹੁਣ ਬੰਦੇ ਦੀ ਮੌਤ ਹੋ ਚੁੱਕੀ ਹੈ ਹੁਣ ਇਹ ਪਤਾ ਲੱਗਿਆ ਜੀ ਜਦੋਂ ਅਸੀਂ ਵਾਪਸ ਆਏ ਹਾਂ ਹਸਪੀਟਲ ਜਾ ਕੇ ਜਿਹੜੇ ਲਾਜ ਜਦੋਂ ਅਸੀਂ ਉੱਥੇ ਡੈਥ ਹੋਈ ਉਹਨਾਂ ਨੇ ਡਿਕਲੇਅਰ ਕੀਤਾ ਡਾਕਟਰ ਨੇ ਅੱਛਾ ਸਰ ਇਹ ਜਿਹੜੇ ਵੈਪਨ ਕਿਤੇ ਪਾਕਿਸਤਾਨ ਤੋਂ ਹੀ ਸਾਰੇ ਸਮੱਗਲ ਹੋ ਕੇ ਆਏ ਲੱਗ ਰਿਹਾ ਜੀ ਉਹੀ ਕਿਉਂਕਿ ਆਪਾਂ ਜਿਵੇਂ ਪਹਿਲਾਂ ਪਿੱਛੇ ਰਿਕਵਰੀਜ਼ ਕੀਤੀਆਂ ਤੁਹਾਨੂੰ ਪਤਾ ਵੈਪਨਸ ਦੀ ਵੱਡੀ ਕੇਪ ਮਿਲੀ ਹੈ ਉਹ ਇਸੇ ਤਰੀਕੇ ਦੇ ਦਰਸਾਉਂਦੀ ਹੈ ਕਿ ਉਸੇ ਵੱਲ ਲਿੰਕ ਕਰਦੀ ਹੈ ਵੀ ਗਲੌਕ ਵੀ ਬਹੁਤ ਆ ਰਹੇ ਤੇ ਈ ਬੋਰ ਜਿਹੜਾ ਸਟਾਰ ਪਿਸਟਲ ਉਹ ਵੀ ਕਾਫੀ ਆ ਰਿਹਾ ਸਟਾਰ ਕਿੰਨਾ ਖਤਰਨਾਕ ਕਿਉਂਕਿ ਗਲੌਕ ਵਾਲੇ ਫੜੇਗੇ ਤੇ ਜੀ ਗਲੌਕ ਵੀ ਤੇ ਸਟਾਰ ਦੋਨੋਂ ਮੈਂ ਸਮਝਦਾ ਕਿ ਕਾਫੀ ਲੀਥਲ ਵੈਪਨ ਨੇ ਔਰ ਬੜੇ ਸਫਿਸਟੀਕੇਟਰ ਵੈਪਨ ਹਨ ਦੋਵੇਂ